ਤੇ ਲੁੱਟ ਹੋਈ ਹੈ ਜੀ ਦੋ ਬੰਦੇ ਅੰਦਰ ਗਏ ਆ ਠੀਕ ਹੈ ਕਪੜਾ ਬਨ ਕੇ ਗਏ ਆ ਦੋਨੇ ਥੋੜਾ ਬਹੁਤ ਹੱਥਾ ਪਾਈ ਵੀ ਹੋਇਆ ਰੁੱਤਨੇ ਵੀ ਹੋਈ ਆ ਤੇ ਵੀ ਦੇਖੋ ਜਿੰਨਾ ਵੀ ਕੀ ਰਕਮ ਲੈ ਕੇ ਗਏ ਆ ਉਹ ਤਾਂ ਬਿਲਕੁਲ ਜ਼ੱਕੀ ਉਹਨਾਂ ਨੂੰ ਪਤਾ ਠੀਕ ਹੈ ਜੀ ਉਹ ਭੱਜੇ ਆ ਇੱਥੇ ਆਟੋ ਦੇ ਆਟੋ ਵਾਲਾ ਤੀਸਰਾ ਬੰਦਾ ਸੀਗਾ ਦੋ ਬੰਦੇ ਹੋ ਗਏ ਪਿੱਛੇ ਜਾਣਗੇ ਆ ਸਾਹਮਣੇ ਨਾ ਨਾ ਸਮਝ ਨਾ ਆ ਦੇਖੋ ਉਹਨੇ ਰੋਲ ਹੋ ਗਿਆ ਦਿਨ ਦਿਹਾੜੇ ਵੀ 40 ਤੋਂ 42 ਮਿੰਟ ਬਾਅਦ ਕੰਮਲੇਟ ਤੋਂ ਬਾਅਦ ਆਕਰ ਆਉਗੀ ਠੀਕ ਹੈ ਨਨੂ ਅਗਰ ਉਹਨਾਂ ਨੇ ਕਿਸੇ ਦਾ ਕਤਲ ਕਰਤਾ ਜਾਂ ਕੋਈ ਚਾਕੂ ਮਾਰਤਾ ਕਿਸੇ ਨੂੰ ਮਾਰਤਾ 40 45 ਮਿੰਟਾਂ ਬਾਅਦ ਆਉਗੀ ਪੁਲਿਸ ਹੱਥ ਤੱਕ ਦਾ ਕੀਗਾ ਪੜਾ ਦੇਖ ਕੇ ਰੋਲ ਦੀ ਦੇਰ ਬਾਅਦ ਉਹ ਬੋਲੀ ਆਈ ਉਹ ਬੋਲੀ ਨਾ ਪੀਸੀਆਰ ਉਹਨਾਂ ਦੇ ਸਿਸਟਮ ਉਹਨਾਂ ਜੀ ਦਾ ਜਦੋਂ ਕਾਲ ਆ ਗਈ ਚਾਹ ਰੋ ਬਸ ਇੱਕ ਮਿੰਟ ਹੋ ਗਈ ਕਾਲ ਇਮੀਡੀਏਟਲੀ ਐਕਸ਼ਨ ਲੈਣ ਦੀ ਅੱਜ ਕੱਲ ਦੇ ਅੱਜ ਕੱਲ ਦੇ ਟਾਈਮ ਦੇ ਤਾਂ 2 ਜਾਂ 4 ਮਿੰਟ ਵੀ ਬਹੁਤ ਜ਼ਿਆਦਾ ਕਹਿ ਦਿੰਦੇ ਆ ਇਮੀਡੀਏਟਲੀ ਉਹਨਾਂ ਦੇ ਤਾਂ ਐਕਸ਼ਨ ਆਣਾ ਉਹ ਉਹ ਪੈਗੇਟ ਦੇ ਕਾਲ ਆਸਾਂ ਮੈਨ ਲਗਾ 700 ਮੀਟਰ ਹੋਊਗਾ ਆਸਪਾਸ ਹੋ ਗਿਆ ਕੰਟਨਾ ਲੱਗਦਾ ਪਾਣ ਕਿੰਨੇ ਘੰਟੇ ਬਾਅਦ ਆਈ 40 45 ਮਿੰਟ ਬਾਅਦ ਅਜਾੜ 8 ਘੰਟੇ ਬਾਅਦ 40 45 ਮਿੰਟ ਬਾਅਦ 8:20 ਕਿਉਂ ਕਿ ਕਿੰਨੇ ਵੇਲੇ ਐਕਸ਼ਨ ਇਮੀਡੀਏਟਲੀ ਹੋਣਾ ਚਾਹੀਦਾ ਕਿਉਂ ਕਿ پیسے ਦੀ ਕੋਈ ਗੱਲ ਨਹੀਂ ਇਸ ਮੌਕੇ ਤੇ ਹੈਂ ਪਿਆਨ ਦੇਖੀ ਸੁਤਾਰਵੀ ਕਰ ਦਿੰਦਾ ਪਤਾ ਚਲੋ ਕੋਈ ਤੇ ਦੋ ਵਿਅਕਤੀ ਦੇਖੇ ਇੱਕ ਦਾ ਬਾਹਰ ਵੀ ਹੋ ਸਕਦਾ ਏ ਸਵਾਟ 8:00 ਇਹ ਤਦ ਦਸ ਲੱਖ 60 ਹਜ਼ਾਰ ਰੁਪਏ ਕਰ ਰਿਹਾ ਜੀ ਕੋਈ ਕਾਪਾ ਵਗੈਰਾ ਸੀ ਤੀਜਰਾਂ ਦੋ ਹੀ ਸਾਹਮਣੇ ਆਉਗਾ ਨਹੀਂ ਹੋਰ ਕੋਈ ਚੀਜ਼ ਨਹੀਂ ਅਜੇ ਤੱਕ ਨਹੀਂ ਕੋਈ ਸਾਹਮਣੇ ਆਇਆ ਜਿਹੜੀ ਜਣਾ ਜੋ ਵੀ ਆਏਗਾ ਦੱਸੋ ਇਹ ਜਿਹੜੇਿੱਕ ਤਾਂ ਅੰਦਰ ਵੱੜਦੇ ਹੁੰਦੇ ਪਰ ਈ ਰਿਕਸ਼ਾ ਦੱਸ ਰਿਹਾ ਵੀ ਰਿਕਸ਼ੇ ਐਵਰੀ ਵਗੈਰਾ ਥੋੜੀ ਇਸ ਤਰ੍ਹਾਂ ਦੀ ਥੋੜੀ ਸਾਹਮਣੇ ਪਰ ਤੱਕ ਕਰਾਂਗੇ ਮੈਂ ਅੰਦੇ ਕੀ ਨੂੰ ਬਰਤਦਾ